ਵਾਂਗੂ ਮਰ- ਮੈਂ ਮਰਾਉਂਗਾ ਜਿੱਦਾਂ ਮਰਾਈਦੀ ਫੇਰ, ਬੰਦਿਆਂ ਨੂੰ ਮਾਰ ਦੇਗਾ ਚੰਗਾ ਰਹੇ। ਮਾਰ ਫੂਕ ਚੰਗੀ ਤਰ੍ਹਾਂ, ਅੰਦਰ ਨੂੰ ਨਾ ਮਾਰ।
ਉਹ ਮਾਰ ਫੂਕ।
ਐ ਫੂਕ ਮਾਰਨੀ ਆ, ਅੰਦਰ ਨੂੰ ਨਹੀਂ ਮਾਰਨਾ। ਮੈਂ ਫੂਕ ਕਰੋ, ਪਤਾ ਨਹੀਂ ਬਾਹਰ ਕੀ ਕਰਦਾ ਮੈਂ।
ਚਲਾਨ ਕਰੋ,
ਸ਼੍ਰੀਮਾਨ ਜੀ, ਲਾਇਸੈਂਸ ਦਿਓ।
ਲਾਇਸੈਂਸ ਲਓ, ਨਹੀਂ ਤਾਂ ਗੱਡੀ ਬੌਂਡ ਕਰੋ।
ਲਾਇਸੈਂਸ ਦੇ ਦਿਓ, ਨਹੀਂ ਤੇ ਗੱਡੀ ਪਾਓ।
ਅੱਜ ਜੀ ਸਵੇਰ ਤੋਂ ਹੀ ਅਸੀਂ ਜਿਹੜਾ ਵਾ ਈ ਚਲਾਨਿੰਗ ਮਸ਼ੀਨਾਂ ਦੇ ਥਰੂ ਵੱਖ-ਵੱਖ ਪੁਆਇੰਟਾਂ ਤੇ ਟ੍ਰੈਫਿਕ ਚਲਾਨ ਜਿਹੜੇ ਆ ਕਰ ਰਹੇ ਹਾਂ।
ਜੀ।
ਟ੍ਰੈਫਿਕ ਜਿੱਦਾਂ ਕਿ ਤੁਹਾਨੂੰ ਪਤਾ ਹੀ ਹੈ, ਹੁਣ ਇੱਕ ਸਬਜੈਕਟ ਸਿਰਫ ਟ੍ਰੈਫਿਕ ਰੈਗੂਲੇਸ਼ਨ ਦਾ ਨਹੀਂ ਰਿਹਾ, ਇਹ ਰੋਡ ਸੇਫਟੀ ਦਾ ਮੁੱਦਾ ਵੀ ਬਣ ਚੁੱਕਾ ਹੈ।
ਜੀ। ਜੀ।
ਬਹੁਤ ਸਾਰਾ ਜਿਹੜਾ ਮਾਨਯੋਗ ਸੀਐਮ ਸਾਹਿਬ ਉਪਰਾਲਾ ਕਰ ਰਹੇ ਹੈ ਕਿ ਰੋਡ ਜਿਹੜੀਆਂ ਆਪਣੀਆਂ ਸੇਫ ਕੀਤੀਆਂ ਜਾਣ, ਜਿਹਦੇ ਵਾਸਤੇ ਸੜਕ ਸੁਰੱਖਿਆ ਫੋਰਸ ਵੀ ਬਣਾਈ ਗਈ ਹੈ, ਤੇ ਹੁਣ ਟ੍ਰੈਫਿਕ ਪੁਲਿਸ ਦੀ ਵੀ ਇਹੀ ਮੁਹਿੰਮ ਹੈ ਕਿ ਅਸੀਂ ਲੋਕਾਂ ਨੂੰ ਟ੍ਰੈਫਿਕ ਦੇ ਨਿਯਮਾਂ ਦੇ ਬਾਰੇ ਅਵੇਅਰਨੈਸ ਵੀ ਦਈਏ, ਬਟ ਜਿਹੜੇ ਫਿਰ ਵੀ ਉਹਦੀ ਵਾਇਲੇਸ਼ਨ ਕਰਦੇ ਆ, ਉਹਨਾਂ ਦੇ ਸਖਤੀ ਨਾਲ ਚਲਾਨ ਕੀਤੇ ਜਾਣ, ਤਾਂ ਕਿ ਸਾਡੀਆਂ ਰੋਡਸ ਸੇਫ ਹੋਣ ਤੇ ਆ ਜਿਹੜੇ ਇੱਥੇ ਦੇ ਪੈਡੈਸਟਰੀਅਨਸ ਨੇ, ਹੋਰ ਲੋਕ ਚੱਲ ਰਹੇ ਆ, ਉਹ ਵੀ ਸੇਫ ਰਹਿਣ।
ਜੀ। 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 ਜੀ ਸਰ, ਇਹ ਜਿਹੜਾ ਨਾਕਾ ਵਾ ਕਿੱਥੇ ਕਿੱਥੇ, ਕਿਹੜੀ ਕਿਹੜੀ ਥਾਂ ਤੇ ਲੱਗਾ ਸਰ ਤੇ?
ਅੱਜ ਸਵੇਰ ਦੀ ਜਿਹੜੀ ਸਾਡੀ ਸ਼ਾਮ ਦੀ ਮੁਹਿੰਮ ਚੱਲ ਰਹੀ ਸੀਗੀ, ਉਦੋਂ ਅਸੀਂ ਚੌਦਾਂ ਪੁਆਇੰਟਾਂ ਤੇ ਚੌਦਾਂ ਪੁਲਿਸ ਸਟੇਸ਼ਨਸ ਦੇ ਐਸਐਚਓਜ਼ ਨਾਲ ਮਿਲ ਕੇ ਪੂਰੀ ਸ਼ਾਮ ਨੂੰ ਇਹ ਡਰਾਈਵ ਜਿਹੜੀ ਹੈ ਚਲਾਈ ਹੈ, ਜਿਹਦੇ ਵਿੱਚ ਵੱਖ-ਵੱਖ ਪੁਆਇੰਟਾਂ ਤੇ ਜਿਹੜੇ ਨਾਕਾਬੰਦੀ ਕੀਤੀ ਗਈ ਹੈ।
ਜੀ। ਜੀ। ਜੀ।
ਹੁਣ ਜਿਹੜੀ ਸਾਡੀ ਰਾਤ ਦੀ ਟ੍ਰੈਫਿਕ ਪੁਲਿਸ ਦੀ ਮੁਹਿੰਮ ਚੱਲ ਰਹੀ ਹੈ, ਇਹ ਸਪੈਸੀਫਿਕਲੀ ਡਰੰਕ ਐਂਡ ਡਰਾਈਵਿੰਗ ਤੇ ਚੱਲ ਰਹੀ ਹੈ।
ਜੀ, ਜਿਸ ਜਿਸ ਜਿੱਦਾਂ ਸਰ ਕੋਈ ਡਰਿੰਕ ਐਂਡ ਡਰਾਈਵ ਕਰਦਾ ਫੜਿਆ ਗਿਆ ਜਾਂ ਪਾਇਆ ਗਿਆ ਵਾ, ਉਹਦੇ ਤੇ ਕੀ ਕਾਰਵਾਈ ਹੋਏਗੀ ਉਹਦੇ ਤੇ?
ਸਾਡੇ ਕੋਲ ਜੀ ਤੁਸੀਂ ਜਿਹੜਾ ਦੇਖ ਸਕਦੇ ਹੋ ਐਲਕੋਮੀਟਰ ਮੌਜੂਦ ਨੇ, ਈ ਚਲਾਨਿੰਗ ਮਸ਼ੀਨਾਂ ਮੌਜੂਦ ਨੇ।
ਜੀ।
ਕੋਈ ਵੀ ਡਰੰਕ ਐਂਡ ਡਰਾਈਵਿੰਗ ਵਾਲਾ ਜਦੋਂ ਸਾਨੂੰ ਕੇਸ ਆਂਦਾ ਹੈ, ਅਸੀਂ ਪਹਿਲਾਂ ਆਪਣੀ ਮਸ਼ੀਨ ਥਰੂ ਉਹਦਾ ਚੈੱਕ ਕਰਦੇ ਹਾਂ ਕਿ ਉਹਦਾ ਐਲਕੋਹਲ ਜਿਹੜਾ ਕੈਲਕੂਲੇਸ਼ਨ ਹੈ ਉਹ ਕਿੰਨੀ ਹੈ। ਉਸ ਤੋਂ ਬਾਅਦ ਜਿਹੜੀ ਹੈ ਚਲਾਨ ਮਸ਼ੀਨ ਦੇ ਥਰੂ ਉਹਦਾ ਚਲਾਨ ਕੀਤਾ ਜਾਂਦਾ।
ਜੀ। ਜੀ ਸਰ, ਜਿਹੜਾ ਡਰਿੰਕ ਐਂਡ ਡਰਾਈਵ ਦਾ ਚਲਾਨ ਆ, ਉਹ ਕੀ ਕੀ ਅਮਾਉਂਟ ਦਾ ਹੈਗਾ ਸਰ?
ਇਹ ਪੰਜ ਹਜ਼ਾਰ ਦਾ ਚਲਾਨ ਜੀ ਜਿਹੜਾ ਕੀਤਾ ਜਾਂਦਾ ਵੈ, ਇਹ ਮੌਕੇ ਤੇ ਵੀ ਪੇ ਕੀਤਾ ਜਾ ਸਕਦਾ ਵੈ, ਨਹੀਂ ਤਾਂ ਉਹ ਡਾਕੂਮੈਂਟ ਅਗਲੇ ਦੇ ਜ਼ਬਤ ਹੋ ਜਾਣਗੇ ਤੇ ਆਰਟੀਓ ਆਫਿਸ ਵੀ ਪੇ ਕੀਤਾ।
ਤੇ ਸਰ, ਜਿਹੜੀ ਆ ਮੁਹਿੰਮ ਹੈ ਲਗਾਤਾਰ ਇੱਦਾਂ ਚੱਲਦੀ ਰਹੇਗੀ?
ਹਾਂਜੀ ਜੀ, ਹੁਣ ਹਰ ਰੋਜ਼ ਦੇ ਬੇਸਿਸ ਤੇ ਦਿਨ ਰਾਤ ਦੇ ਹਿਸਾਬ ਨਾਲ ਨਾਕਾਬੰਦੀ ਕਰਕੇ ਇਹ ਮੁਹਿੰਮ ਚਲਾਈ ਜਾਏਗੀ ਤਾਂ ਕਿ ਜਲੰਧਰ ਦੀਆਂ ਸੜਕਾਂ ਨੂੰ ਸੁਰੱਖਿਅਤ ਤੇ ਸੇਫ ਬਣਾਇਆ ਜਾ ਸਕੇ।
ਸਰ, ਕਿੱਦਾਂ ਆਪਾਂ ਦੇਖਦੇ ਹਾਂ ਕਿ ਇੱਕ ਨਾ ਛੋਟੀ ਜਿਹੀ ਵੀਡੀਓ ਵੀ ਵਾਇਰਲ ਹੋ ਰਹੀ ਹੈ ਕੱਲ੍ਹ ਦੀ, ਕਿ ਇੱਕ ਢਾਬੇ ਵਾਲੇ ਦੇ ਨਾਲ ਜਿਹੜਾ ਪੁਲਿਸ ਮੁਲਾਜ਼ਮ ਨੇ ਗਏ ਸੀ ਉਹ ਬੰਦ ਕਰਾਉਣ ਵਾਸਤੇ, ਬਟ ਉਹ ਪੁਲਿਸ ਮੁਲਾਜ਼ਮ ਦੇ ਬਰਖਲਾਫ ਬੋਲਦਾ ਪਿਆ ਸੀਗਾ, ਤੇ ਉਹਦੇ ਤੇ ਕੋਈ ਸਰ ਕਾਰਵਾਈ ਹੋਈ ਹੈ ਕੋਈ?
ਇਹ ਸੰਬੰਧਿਤ ਐਸਐਚਓ ਸਾਹਿਬ ਜਿਹੜੇ ਥਾਣੇ ਦੇ ਹੈਗੇ ਆ, ਉਹ ਕਾਰਵਾਈ ਕਰ ਰਹੇ ਆ, ਉਹ ਬੈਠਕ ਜਾਣਕਾਰੀ ਦੇ।
ਜੀ, ਤੇ ਸਰ ਜਿੱਦਾਂ ਕਿ ਹੁਣ ਸੀਪੀ ਸਾਹਿਬ ਅ, ਕੀ ਤੁਸੀਂ ਆਮ ਪਬਲਿਕ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਸਰ?
ਜਿੱਦਾਂ ਕਿ ਮੈਂ ਕਿਹਾ, ਮਾਨਯੋਗ ਸੀਪੀ ਸਾਹਿਬ ਦੇ ਦਿਸ਼ਾ ਨਿਰਦੇਸ਼ ਦੇ ਅੰਦਰ ਅਸੀਂ ਜਲੰਧਰ ਦੀ ਸੜਕਾਂ ਨੂੰ ਸੇਫ ਬਣਾਉਣਾ ਚਾਹੁੰਦੇ ਹਾਂ। ਤੁਹਾਡੇ ਚੈਨਲ ਰਾਹੀਂ ਅਸੀਂ ਲੋਕਾਂ ਨੂੰ ਅਪੀਲ ਕਰਾਂਗੇ ਕਿ ਟ੍ਰੈਫਿਕ ਨਿਯਮਾਂ ਦੀ ਪਾਲਣਾ ਸਖਤੀ ਨਾਲ ਕੀਤੀ ਜਾਵੇ। ਅਸੀਂ ਇਹਦੇ ਲਈ ਅਵੇਅਰਨੈਸ ਕੈਂਪੇਨ ਵੀ ਚਲਾ ਰਹੇ ਹਾਂ, ਬਟ ਜੇਕਰ ਉਹ ਨਹੀਂ ਕੀਤੀ ਜਾਏਗੀ ਤਾਂ ਸਾਨੂੰ ਚਲਾਨਾਂ ਰਾਹੀਂ ਸਖਤੀ ਵੀ ਕਰਨੀ ਪਏਗੀ।
ਜੀ।
ਤੋਰ ਤੋਰ ਤੋਰ, ਉਧਰ ਨੂੰ ਤੋਰ। ਤੋਰ।